ਲੈ ਮਿੱਤਰੋ, ਸਿਰਫ ਸੋਲਾਂ ਸੌ ਅੱਠ ਘੰਟੇ ਚੱਲਿਆ ਹੋਇਆ। ਤੇ ਹੋਰ ਤੁਹਾਨੂੰ ਦੱਸਦਾ, ਇਹ ਟਰੈਕਟਰ ਦਾ ਨੰਬਰ ਵੀ ਪੰਜਾਬ ਦਾ ਹੈ, ਇਹਦਾ ਨੰਬਰ ਵੀ ਪੰਜਾਬ ਦਾ ਤੇ ਇਹ ਪਾਰਟੀ ਫਸਟ ਦੇ ਨਾਮ ਆ ਤੇ ਫਸਟ ਪਾਰਟੀ ਦੇ ਹੀ ਘਰੇ ਖੜਾ। ਰਿੰਮਾਂ ਦੇ ਉੱਪਰ ਕਿਤੇ ਸਕ੍ਰੈਚ ਵੀ ਨਹੀਂ, ਕੱਲਾ ਕੱਲਾ ਸਟicker ਕੰਪਨੀ ਦਾ ਹਾਲੇ ਤੱਕ ਨਾਲ ਦਾ ਖੜਾ। ਵੀਰੇ, ਮਗਰਾਡਾਂ ਦੀ ਕੰਡੀਸ਼ਨ ਵੀ ਦਿਖਾ ਦੇ ਕਰ ਅੰਦਰੋਂ। ਮਿੱਤਰੋ, ਬਿਲਕੁਲ ਹੀ ਨਵਾਂ ਹੈ। ਲਓ ਵੀ ਮਿੱਤਰੋ, ਅੱਜ ਨਾ ਆਪਾਂ ਪਿੰਡ ਰੰਗੀਨਪੁਰ ਦੇ ਵਿੱਚ ਪਹੁੰਚੇ ਹੋਏ ਆ। ਤੁਹਾਡੇ ਵਾਸਤੇ D I ਸੱਤ ਸੌ ਪੰਜਾਹ ਸੋਨਾਲੀਕਾ ਲੈ ਕੇ ਆਏ ਆ ਸਿਕੰਦਰ ਮਾਡਲ ਦੇ ਵਿੱਚ। ਟਰੈਕਟਰ ਦੀ ਇੰਨੀ ਕੁ ਗਾਰੰਟੀ ਹੈ ਵੀ ਟਰੈਕਟਰ ਨੂੰ ਕਿਸੇ ਪਾਸੇ ਨਾ ਚਾਬੀ ਦਾ ਭੋਰਾ ਵੀ ਨਹੀਂ ਲੱਗਿਆ ਹੋਇਆ। ਧਰਮੇ ਬਾਈ, ਪਹਿਲਾਂ ਚਾਰੇ ਪਾਸਿਓਂ ਟਰੈਕਟਰ ਦਿਖਾ ਦੇ, ਉਸ ਤੋਂ ਬਾਅਦ ਇਹਦੀ ਡਿਟੇਲ ਦੱਸਾਂਗੇ ਵੀ ਕਿੰਨੇ ਦੇ ਵਿੱਚ ਬਣੂ ਇਹ, ਕਿੰਨਾ ਮਾਡਲ ਹੈ ਤੇ ਰੰਗੀਨਪੁਰ ਪਿੰਡ ਕਿੱਥੇ ਜੇ ਪੈ ਜਾਂਦਾ। ਚਾਰੇ ਪਾਸਿਓਂ ਦਿਖਾ ਕੇ ਆ ਇਹਦੀ ਕੰਡੀਸ਼ਨ। ਦੱਸਦੇ ਆ ਮਿੱਤਰੋ, ਫੁੱਲ ਗਾਰੰਟੀ ਵਾਲਾ ਟਰੈਕਟਰ ਆ। ਜੇ ਕਿਸੇ ਸੱਜਣ ਨੇ ਖਰੀਦਣਾ, ਮੇਲਾ ਲੁੱਟਣਾ, ਤਾਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣ ਲੱਗੇ ਆ। ਆ ਜਾ ਕਰਾਂ ਫਰੰਟ ਤੇ। ਲੈ ਮਿੱਤਰੋ, ਪਿੰਡ ਰੰਗੀਨਪੁਰ ਕਿੱਥੇ ਪੈ ਜਾਂਦਾ ਤੁਹਾਨੂੰ ਪਹਿਲਾਂ ਇਹ ਦੱਸ ਦਈਏ। ਜਦੋਂ ਆਪਾਂ ਰੋਪੜ ਤੋਂ ਮੋਹਾਲੀ ਨੂੰ ਜਾਂਦੇ ਆ, ਰੋਪੜ ਤੋਂ ਸਿਰਫ ਢਾਈ ਕਿਲੋਮੀਟਰ ਦੀ ਦੂਰੀ ਤੇ ਨਾ ਟੋਲ ਪਲਾਜ਼ੇ ਦੇ ਨੇੜੇ ਪਿੰਡ ਰੰਗੀਨਪੁਰ ਪੈ ਜਾਂਦਾ ਹੈ। ਰੰਗੀਨਪੁਰ ਦੇ ਵਿੱਚ ਇਹ ਟਰੈਕਟਰ ਹੈ ਜਿਹੜਾ ਸੱਤ ਸੌ ਪੰਜਾਹ ਸੋਨਾਲੀਕਾ ਵਿਕਾਊ ਖੜਾ ਹੈ। ਤੇ ਜਿੱਥੇ ਅਸੀਂ ਖੜੇ ਆ, ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ, ਇਹ ਗੁੱਜਰਾਂ ਦੇ ਕੋਠੇ ਵੱਜਦੇ ਆ, ਰੰਗੀਨਪੁਰ ਪਿੰਡ 'ਚ ਐਂਟਰ ਹੋਣ ਤੋਂ ਪਹਿਲਾਂ ਹੀ ਰਾਈਟ ਸਾਈਡ ਤੇ ਗੁੱਜਰਾਂ ਦੇ ਕੋਠੇ ਵੱਜਦੇ ਆ, ਉੱਥੇ ਇਹ ਟਰੈਕਟਰ ਖੜਾ। ਤੇ ਜੇ ਗੱਲ ਕਰੀਏ ਹੁਣ ਇਹਦੇ ਚੱਲਣ ਦੀ, ਤਾਂ ਮੈਂ ਪਹਿਲਾਂ ਤਾਂ ਐਂ ਦਿਖਾ ਦੇ ਵੀ ਚੱਲਿਆ ਕਿੰਨਾ ਹੋਇਆ, ਉਸ ਤੋਂ ਬਾਅਦ ਇਹਦਾ ਮਾਡਲ ਦੱਸਾਂਗੇ, ਕਿੰਨੇ ਰੁਪਈਆਂ ਦੇ ਵਿੱਚ ਬਣੂ, ਆਪਾਂ ਸਾਰਾ ਕੁਝ ਹੀ ਦੱਸਾਂਗੇ। ਚਾਬੀ ਔਨ ਕਰਕੇ ਦੱਸ ਦੇ ਕਰਾਂ ਕਿੰਨਾ ਚੱਲਿਆ ਹੋਇਆ। ਲੈ ਮਿੱਤਰੋ, ਸਿਰਫ ਸੋਲਾਂ ਸੌ ਅੱਠ ਘੰਟੇ ਚੱਲਿਆ ਹੋਇਆ। ਤੇ ਹੋਰ ਤੁਹਾਨੂੰ ਦੱਸਦਾ, ਇਹ ਟਰੈਕਟਰ ਦਾ ਨੰਬਰ ਵੀ ਪੰਜਾਬ ਦਾ ਹੈ, ਇਹਦਾ ਨੰਬਰ ਵੀ ਪੰਜਾਬ ਦਾ ਤੇ ਇਹ ਪਾਰਟੀ ਫਸਟ ਦੇ ਨਾਮ ਆ ਤੇ ਫਸਟ ਪਾਰਟੀ ਦੇ ਹੀ ਘਰੇ ਖੜਾ। ਕੰਡੀਸ਼ਨ ਇਹਦੀ ਸਾਰੀ ਓਰੀਜਨਲ ਹੈ, ਕੋਈ ਟੁੱਟ ਭੱਜ ਨਹੀਂ। ਤੇ ਜੇ ਗੱਲ ਕਰੀਏ ਹੁਣ ਚੱਲਣ ਟਾਇਰਾਂ ਦੀ, ਟਾਇਰ ਮਿੱਤਰੋ ਪਚਾਸੀ ਤੋਂ ਨੱਬੇ ਪੈਸੇ ਪਏ ਆ। ਜਿਹੜੇ ਕੰਪਨੀ ਦੇ ਨਾਲ ਟਾਇਰ ਆਉਂਦੇ ਨਾ ਸੀਐਟ ਦੇ, ਉਹੀ ਟਾਇਰ ਨੇ। ਰਿੰਮਾਂ ਦੇ ਉੱਪਰ ਕਿਤੇ ਸਕ੍ਰੈਚ ਵੀ ਨਹੀਂ, ਕੱਲਾ ਕੱਲਾ ਸਟicker ਕੰਪਨੀ ਦਾ ਹਾਲੇ ਤੱਕ ਨਾਲ ਦਾ ਖੜਾ। ਵੀਰੇ, ਮਗਰਾਡਾਂ ਦੀ ਕੰਡੀਸ਼ਨ ਵੀ ਦਿਖਾ ਦੇ ਕਰ ਅੰਦਰੋਂ। ਮਿੱਤਰੋ, ਬਿਲਕੁਲ ਹੀ ਨਵਾਂ ਹੈ। ਕਾਰਨ ਇਹ ਆ ਵੀ ਜੇ ਥੋੜਾ ਜਿਹਾ ਇਹਦੇ ਉੱਪਰ ਪਾਲਸਾ ਮਾਰ ਕੇ ਨਾ ਇਹਨੂੰ ਖੜਾਇਆ ਹੁੰਦਾ, ਸਾਰਿਆਂ ਨੇ ਇਹ ਯਕੀਨ ਕਰ ਲੈਣਾ ਤੇ ਵੀ ਸ਼ੋਰੂਮ ਦੇ ਵਿੱਚ ਖੜਾ। ਉਨੇ ਪੈਸੇ ਮੂਹਰਲੇ ਟਾਇਰ ਹੈ। ਬਈ ਆਹ ਦਿਖਾ ਦੇ ਕਰਾਂ, ਸਾਰਾ ਕੱਲਾ ਕੱਲਾ ਦਿਖਾ ਦੇ ਪਾਰਟ ਵੀ। ਨਵੇਂ ਨੂੰ ਇਹ ਕਹਦੀ ਵੀ ਬਸ ਨਵੇਂ ਨੂੰ ਵੀ ਮਾਤ ਪਾਉਣ ਵਾਲਾ। ਧਰਮੇ, ਲੈ ਕਰਵਾ ਦੇ ਚੈੱਕ। ਮਿੱਤਰੋ, ਸਿਰਫ ਸੋਲਾਂ ਸੌ ਅੱਠ ਘੰਟੇ ਚੱਲਿਆ ਹੋਇਆ। ਤੇ ਸੋ ਸਾਰੀ ਦਿਖਾ ਦੇ ਬਈ, ਸੋ ਦੇ ਉੱਪਰ ਝਰੀਟ ਵੀ ਨਹੀਂ। ਸੱਤ ਸੌ ਪੰਜਾਹ ਸੋਨਾਲੀਕਾ। ਜੇ ਗੱਲ ਕਰੀਏ ਮਾਡਲ ਦੀ ਮਿੱਤਰੋ, ਦੋ ਹਜ਼ਾਰ ਤੇਈ ਮਾਡਲ ਹੈ। ਹਾਂ, ਤੇਈ ਮਾਡਲ ਹੈ, ਥ੍ਰੀ ਸਪੀਡ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਹੈ। ਵੀਰੇ, ਭੱਠੀ ਵੀ ਚੈੱਕ ਕਰਵਾ ਦੇ ਕਰਾਂ। ਇੱਥੋਂ ਬਾਹਲੇ ਸੱਜਣ ਪਾ ਜੱਜ ਕਰ ਲੈਂਦੇ ਵੀ ਕਿੰਨਾ ਕੁ ਚੱਲਿਆ ਹੋਇਆ।
ਦੇਖ ਲਓ ਵੀ ਉਰੇ ਨਹੀਂ ਧਰਮੇ ਆ ਦਿਖਾ ਦੇ। ਲੈ ਯਾਰ, ਕੱਲੀ ਕੱਲੀ ਸੀਲ ਵੀ ਹਲੇ ਤੱਕ ਉਵੇਂ। ਮੈਂ ਤਾਂ ਇਹ ਕਹੂੰਗਾ ਵੀ ਜੇ ਕਿਸੇ ਸੱਜਣ ਨੇ ਇਹ ਸੋਚਿਆ ਨਾ ਵੀ ਮੈਂ ਸੋਨਾਲੀਕਾ ਟਰੈਕਟਰ ਲੈ ਕੇ ਆਉਣਾ, ਨਵਾਂ ਲੈ ਕੇ ਆਉਣਾ, ਵੀਡੀਓ ਨੂੰ ਵੇਖ ਲਓ, ਤੁਹਾਡਾ ਬੜਾ ਵੱਡਾ ਫਾਇਦਾ ਹੋ ਜਾਣਾ। ਤੁਹਾਡਾ ਮੈਂ ਇਹ ਕਹੂੰਗਾ ਵੀ ਲੱਖਾਂ ਰੁਪਈਏ ਦਾ ਫਾਇਦਾ ਹੋ ਜੂ ਇਹ ਟਰੈਕਟਰ ਦੇ ਪਿੱਛੇ। ਵੀਰੇ, ਇਧਰਲੇ ਪਾਸੇ ਵੀ ਆ ਜਾ। ਹੁਣ ਸਾਰੇ ਸੱਜਣ ਸੋਚਣਗੇ ਵੀ ਪਿੱਛੋਂ ਕਿੱਦਾਂ ਦਾ ਹੈ ਨਾ, ਕੀ ਕੰਡੀਸ਼ਨ ਹੈ। ਲੈ ਡੰਡਾ ਤੇ ਜਿਵੇਂ ਕਹਿੰਦੀ ਡਰਾਵਲ, ਸਾਰਾ ਕੁਝ, ਲਿੰਕਾਂ ਪੂਰੀ ਸਫਾਈ ਦੇ ਵਿੱਚ ਨੇ। ਟਿਊਬਾਂ ਦਾ ਬਾਈ ਚੈੱਕ ਕਰਵਾ ਦੇ, ਆਹ ਕਰਵਾ ਦੇ। ਲੈ ਵੀ ਸੌ ਚੋਂ ਸੌ ਪਰਸੈਂਟ ਕੰਡੀਸ਼ਨ ਪਈ ਹੈ ਟਰੈਕਟਰ ਦੀ। ਤੇ ਆਹ ਦੇਖ, ਸੀਟਾਂ ਸੂਟਾਂ ਤੋਂ ਹਾਲੇ ਤੱਕ ਲਿਫਾਫੇ ਉਮੀ, ਛਤਰੀ ਬਿਲਕੁਲ ਨਵੀਂ ਪਈ ਆ। ਤੇ ਆਹ ਲੈ ਹਨਾ, ਕੱਲਾ ਕੱਲਾ ਸਟicker ਵੀ ਦਿਖਾ ਦੇ। ਦੁਬਾਰੇ ਦੱਸ ਦਿੰਦਾ ਮਿੱਤਰੋ, ਦੋ ਹਜ਼ਾਰ ਤੇਈ ਮਾਡਲ ਹੈ, ਨੰਬਰ ਇਹਦਾ ਪੰਜਾਬ ਦਾ ਤੇ ਫਸਟ ਪਾਰਟੀ ਦੀ ਘਰੇ ਖੜਾ, ਸੋਲਾਂ ਸੌ ਅੱਠ ਘੰਟੇ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ, ਇਹਦਾ ਰੇਟ ਹੈਗਾ ਮਿੱਤਰੋ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਿਆ। ਬਾਕੀ ਮੌਕੇ ਤੇ ਥੋੜਾ ਮੋਟਾ ਤੁਹਾਡਾ ਮਾਣ ਤਾਣ ਹੋ ਜੂ। ਪੰਜ ਲੱਖ ਤੇ ਸੱਤਰ ਹਜ਼ਾਰ ਰੁਪਿਆ ਇਹ ਟਰੈਕਟਰ ਦੀ ਡਿਮਾਂਡ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਹੈ, ਦੁਬਾਰਾ ਦੱਸ ਦਿੰਨੇ ਆ, ਪਿੰਡ ਰੰਗੀਨਪੁਰ ਦੇ ਵਿੱਚ ਖੜਾ ਹੈ। ਰੰਗੀਨਪੁਰ ਪਿੰਡ ਰੋਪੜ ਤੋਂ ਢਾਈ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਮੋਹਾਲੀ ਰੋਡ ਤੇ ਪੈ ਜਾਂਦਾ, ਟੋਲ ਪਲਾਜ਼ੇ ਦੇ ਨੇੜੇ ਪੈ ਜਾਂਦਾ। ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਇਹ ਟਰੈਕਟਰ ਖਰੀਦਣਾ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਲਾਓ ਕਰਾ ਫੋਨ ਫਟਾਫਟ।